ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕੋ ਰੈਸਪੀ ਦੇ ਵਿੱਚ ਤਿੰਨ ਤਿੰਨ ਚੀਜ਼ਾਂ ਬਣਾਉਣੀਆਂ ਦੱਸਾਂਗੇ। ਜਦੋਂ ਤੁਸੀਂ ਵੀਡੀਓ ਦੇਖ ਲਈ ਤਾਂ ਮੈਨੂੰ ਪੱਕਾ ਯਕੀਨ ਆ ਕਿ ਕੱਲ੍ਹ ਨੂੰ ਹੀ ਇਹ ਤੁਸੀਂ ਮਜ਼ੇਦਾਰ ਜਿਹਾ ਪ੍ਰੀਮਿਕਸ ਤਿਆਰ ਕਰਕੇ ਰੱਖ ਲਓਗੇ। ਇਹਦੇ ਲਈ ਸਭ ਤੋਂ ਪਹਿਲਾਂ ਲਿਆ ਆਪਾਂ ਪੁਦੀਨਾ। ਪੁਦੀਨੇ ਦੀ ਇੱਕ ਗੁੱਟੀ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਤੇ ਸੁਕਾਤਾ। ਪੱਤੇ ਵਗੈਰਾ ਤੁਹਾਨੂੰ ਤੋੜਨ ਦੀ ਕੋਈ ਜ਼ਰੂਰਤ ਨਹੀਂ, ਇਸੇ ਤਰ੍ਹਾਂ ਹੀ ਸੁਕਾ ਦਿਓ, ਕਿਉਂਕਿ ਜਦੋਂ ਇਹਨੇ ਸੁੱਕ ਜਾਣਾ ਤਾਂ ਪੱਤੇ ਇਹਦੇ ਆਪਣੇ ਆਪ ਹੀ ਝੜ ਜਾਣਗੇ। ਆਪਾਂ ਵੀ ਇਸੇ ਤਰ੍ਹਾਂ ਹੀ ਕੀਤਾ ਤੇ ਜਿਹੜੀਆਂ ਡੰਡੀਆਂ ਜਿਹੀਆਂ ਰਹਿ ਗਈਆਂ ਹੌਲੀ ਹੌਲੀ ਆਪਾਂ ਅਲੱਗ ਕਰ ਲਈਆਂ। ਬਾਕੀ ਤੁਹਾਡੀ ਮਰਜ਼ੀ ਹੈ, ਟਾਈਮ ਹੋਵੇ ਤਾਂ ਪਹਿਲਾਂ ਪੱਤੇ ਅਲੱਗ ਕਰ ਲਿਓ। ਚੰਗੀ ਤਰ੍ਹਾਂ ਜਦੋਂ ਇਹ ਸੁੱਕ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਡੰਡੀਆਂ ਤੋਂ ਬਿਲਕੁਲ ਅਲੱਗ ਕਰ ਲਿਆ। ਤੇ ਇਹ ਬਹੁਤ ਹੀ ਮਜ਼ੇਦਾਰ ਰੈਸਪੀ ਹੈ ਜਿਹੜੀ ਬਹੁਤ ਜਲਦੀ ਵਿੱਚ ਬਣ ਕੇ ਤਿਆਰ ਹੁੰਦੀ ਹੈ ਤੇ ਲੰਬੀ ਦੇਰ ਤੱਕ, ਮਤਲਬ ਕਿ ਪੂਰੀ ਗਰਮੀ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹਦੀਆਂ ਤਿੰਨ ਤਿੰਨ ਚੀਜ਼ਾਂ ਤਿਆਰ ਹੋਣਗੀਆਂ ਜਿਹੜੀਆਂ ਤਿੰਨੋਂ ਦੀਆਂ ਤਿੰਨੋਂ ਹੀ ਤੁਸੀਂ ਘਰ ਦੇ ਵਿੱਚ ਆਮ ਹੀ ਵਰਤਦੇ ਹੋ। ਸਭ ਤੋਂ ਪਹਿਲਾਂ ਪੁਦੀਨੇ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਫਿਰ ਉਸ ਤੋਂ ਬਾਅਦ ਇਹਨੂੰ ਇੱਕ ਪੈਨ ਵਿੱਚ ਪਾ ਕੇ ਇੱਕ ਦੋ ਮਿੰਟ ਲਈ ਹਲਕਾ ਜਿਹਾ ਰੋਸਟ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਜਦੋਂ ਹੀ ਇਹ ਚੰਗੀ ਤਰ੍ਹਾਂ ਰੋਸਟ ਹੋ ਗਿਆ ਆਪਾਂ ਨੂੰ ਪਤਾ ਲੱਗ ਜੂਗਾ ਤੇ ਇਹਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਜੂਗੀ। ਡੇਢ ਦੋ ਮਿੰਟ ਦੇ ਵਿੱਚ ਇਹ ਸਲੋ ਫਲੇਮ ਤੇ ਹੋ ਜੂਗਾ। ਫਿਰ ਇਹਨੂੰ ਉਤਾਰ ਕੇ ਤੁਸੀਂ ਠੰਡਾ ਕਰ ਲਿਓ। ਉਸੇ ਪੈਨ ਦੇ ਵਿੱਚ ਦੋ ਚਮਚ ਲਵਾਂਗੇ ਆਪਾਂ ਜੀਰੇ ਦੇ, ਇੱਕ ਚਮਚ ਭਰ ਕੇ ਲਿਆ ਆਪਾਂ ਕਾਲੀ ਮਿਰਚ ਦਾ ਤੇ ਇਹਨੂੰ ਵੀ ਇੱਕ ਡੇਢ ਮਿੰਟ ਲਈ ਆਪਾਂ ਹਲਕਾ ਜਿਹਾ ਰੋਸਟ ਕਰ ਲਾਂਗੇ। ਪੈਨ ਆਪਣਾ ਗਰਮ ਹੈ ਕਿਉਂਕਿ ਇਹਦੇ ਵਿੱਚ ਆਪਾਂ ਪਹਿਲਾਂ ਪੁਦੀਨਾ ਰੋਸਟ ਕੀਤਾ ਸੀ। ਉਸ ਤੋਂ ਬਾਅਦ ਇਹਨੂੰ ਵੀ ਉਤਾਰ ਕੇ ਆਪਾਂ ਠੰਡਾ ਕਰ ਲਾਂਗੇ। ਜੀਰਾ ਇਹਦੇ ਵਿੱਚ ਜ਼ਰੂਰ ਪਾਇਓ ਕਿਉਂਕਿ ਜੀਰੇ ਬਿਨਾਂ ਇਹਦਾ ਸਵਾਦ ਹੈ ਜਿਹੜਾ ਉਹ ਅਧੂਰਾ ਹੈਗਾ। ਇੱਕ ਗੁੱਟੀ ਪੁਦੀਨੇ ਵਿੱਚ ਦੋ ਚਮਚ ਜੀਰਾ, ਇੱਕ ਚਮਚ ਕਾਲੀ ਮਿਰਚ, ਇੰਨਾ ਹੀ ਬਹੁਤ ਹੈ। ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ, ਨਾ ਜ਼ਿਆਦਾ ਤੇ ਨਾ ਘੱਟ। ਉਸ ਤੋਂ ਬਾਅਦ ਗੈਸ ਨੂੰ ਆਪਾਂ ਬੰਦ ਕਰਤਾ ਤੇ ਇਹਨੂੰ ਵੀ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ। ਫਿਰ ਲਵਾਂਗੇ ਇੱਕ ਜੱਗ। ਇਸੇ ਜੱਗ ਦੇ ਵਿੱਚ ਸਾਰਾ ਪੁਦੀਨਾ ਪੈ ਜੂ। ਜੇ ਤੁਹਾਡੇ ਕੋਲ ਜ਼ਿਆਦਾ ਹੋਇਆ ਤਾਂ ਦੋ ਵਾਰੀ ਚ ਗ੍ਰਾਈਂਡ ਕਰ ਲਿਓ। ਸਾਰੇ ਪੁਦੀਨੇ ਨੂੰ ਆਪਾਂ ਪਾ ਕੇ ਵਿੱਚ ਹੀ ਪਾ ਦਾਂਗੇ ਆਪਾਂ ਜੀਰਾ ਤੇ ਕਾਲੀ ਮਿਰਚ। ਦੋ ਤਿੰਨ ਮਿੰਟ ਲਈ ਲਗਾਤਾਰ ਗ੍ਰਾਈਂਡ ਕਰ ਲਾਂਗੇ ਤਾਂ ਕਿ ਇਹਦਾ ਵਧੀਆ ਜਿਹਾ ਪਾਊਡਰ ਹੈ ਜਿਹੜਾ ਤਿਆਰ ਹੋ ਜੇ। ਪੁਦੀਨਾ, ਕਾਲੀ ਮਿਰਚ, ਜੀਰਾ ਜੇ ਤੁਸੀਂ ਗੈਸ ਉੱਤੇ ਰੋਸਟ ਨਹੀਂ ਕਰਨੇ ਤਾਂ ਗਰਮੀ ਦਾ ਮੌਸਮ ਹੈ, ਜਿਹੜੇ ਘਰ ਦੇ ਵਿੱਚ ਵਿਹੜੇ ਵਿੱਚ ਧੁੱਪ ਵਗੈਰਾ ਆਉਂਦੀ ਹੈ, ਤੁਸੀਂ ਇੱਕ ਇੱਕ ਘੰਟਾ ਇਹਨਾਂ ਨੂੰ ਧੁੱਪ ਵਿੱਚ ਰੱਖ ਸਕਦੇ ਹੋ। ਤਾਂ ਫਿਰ ਆਪਾਂ ਨੂੰ ਗੈਸ ਤੇ ਰੋਸਟ ਕਰਨ ਦੀ ਕੋਈ ਜ਼ਰੂਰਤ ਨਹੀਂ। ਵਧੀਆ ਜਿਹਾ ਪਾਊਡਰ ਜਦੋਂ ਇਹਦਾ ਤਿਆਰ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਬਾਕੀ ਮਸਾਲੇ ਜਿਨ੍ਹਾਂ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਹੋਊਗਾ। ਇੱਕ ਚਮਚ ਪਾਇਆ ਆਪਾਂ ਕਾਲੇ ਨਮਕ ਦਾ, ਇੱਕ ਚਮਚੀ ਪਾਵਾਂਗੇ ਆਪਾਂ ਅਮਚੂਰ ਪਾਊਡਰ ਦਾ ਜਿਹਨੂੰ ਮੈਂਗੋ ਪਾਊਡਰ ਕਹਿੰਦੇ ਨੇ, ਅੱਧਾ ਚਮਚ ਪਾਵਾਂਗੇ ਆਪਾਂ ਸੁੰਡ ਪਾਊਡਰ। ਚਾਹੇ ਉਹਨੂੰ ਘਰੇ ਲਿਆ ਕੇ ਗ੍ਰਾਈਂਡ ਕਰ ਲਿਓ ਜਾਂ ਉਹ ਪੀਸਿਆ ਪਸਾਇਆ ਵੀ ਆਰਾਮ ਨਾਲ ਮਿਲ ਜਾਂਦਾ। ਬਾਕੀ ਜੇ ਤੁਹਾਡਾ ਦਿਲ ਕਰੇ ਤਾਂ ਪਾਇਓ, ਨਹੀਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਿੰਗ। ਜੇ ਤੁਹਾਡੀ ਹਿੰਗ ਜ਼ਿਆਦਾ ਸਟਰੋਂਗ ਹੈ ਤਾਂ ਫਿਰ ਤੁਸੀਂ ਉਸ ਹਿਸਾਬ ਨਾਲ ਪਾਉਣੀ ਹੈ।
ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ ਤੇ ਆਪਣਾ ਵਧੀਆ ਜਿਹਾ primix ਤਿਆਰ ਹੋ ਗਿਆ। ਇਹਦੀਆਂ ਆਪਾਂ ਤਿੰਨ ਚੀਜ਼ਾਂ ਤਿਆਰ ਕਰਾਂਗੇ। ਉਹ ਕਿਵੇਂ ਕਿਵੇਂ ਤਿਆਰ ਕਰਾਂਗੇ, ਵੀਡੀਓ ਤੁਸੀਂ ਜ਼ਰੂਰ ਦੇਖਦੇ ਜਾਇਓ। ਬੜਾ ਹੀ ਵਧੀਆ ਇਹਦਾ ਕਲਰ ਆਇਆ। ਬਾਜ਼ਾਰ ਵਿੱਚੋਂ ਜਦੋਂ ਹੀ ਆਪਾਂ ਲੈਂਦੇ ਹਾਂ, ਕੈਮੀਕਲ ਵਗੈਰਾ ਕਾਫੀ ਪਾਏ ਹੁੰਦੇ ਆ। ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਦਿਓ ਤਾਂ ਇਹ ਛੇ ਮਹੀਨੇ ਬਿਲਕੁਲ ਖਰਾਬ ਨਹੀਂ ਹੁੰਦਾ। ਪੂਰੀ ਗਰਮੀ ਮਜ਼ੇ ਲਓਗੇ, ਚਾਹੇ ਕਿੰਨਾ ਮਰਜ਼ੀ ਤਿਆਰ ਕਰ ਲਓ। ਪਰ ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਸ਼ਿਕੰਜਵੀ primix ਤਿਆਰ ਕਰਾਂਗੇ। ਇਹਦੇ ਵਿੱਚ ਦੋ ਚਮਚ ਲੈ ਲਏ ਆਪਾਂ ਇਸੇ ਪੁਦੀਨੇ ਪਾਊਡਰ ਦੇ ਤੇ ਇੱਕ ਜੱਗ ਵਿੱਚ ਪਾ ਲਿਆ। ਜੇ ਦੋ ਚਮਚ ਤੁਸੀਂ ਇਸ ਦੇ ਲਏ ਆ ਤਾਂ ਛੇ ਚਮਚ ਪਾਇਓ ਮਿਸ਼ਰੀ ਦੇ। ਪੀਸੀ ਹੋਈ ਮਿਸ਼ਰੀ ਆਪਾਂ ਤੁਸੀਂ ਛੇ ਚਮਚ ਲੈ ਲਿਓ। ਜੇ ਤੁਸੀਂ ਪੀਸੀ ਹੋਈ ਚੀਨੀ ਲੈਂਦੇ ਹੋ, ਫਿਰ ਚਾਰ ਚਮਚ ਲਿਓ। ਮਿਸ਼ਰੀ ਆਪਣੀ ਪੀਸੀ ਹੋਈ ਹੈ, ਬਸ ਆਪਾਂ ਇਹਨੂੰ ਪੰਦਰਾਂ ਵੀਹ ਸਕਿੰਟ ਚਲਾ ਕੇ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤੇ ਆਪਣਾ ਸ਼ਿਕੰਜਵੀ ਦਾ ਮਜ਼ੇਦਾਰ ਜਿਹਾ primix ਬਣ ਕੇ ਤਿਆਰ ਹੋ ਗਿਆ। ਇਹਨੂੰ ਤੁਸੀਂ ਅਲੱਗ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹਦੀ ਆਪਾਂ ਦੋ ਤਰ੍ਹਾਂ ਦੀ ਸ਼ਿਕੰਜਵੀ ਤਿਆਰ ਕਰਾਂਗੇ। ਉਹ ਕਿਵੇਂ ਕਰਨੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਛੰਨਣੀ ਰਾਹੀਂ ਇਹਨੂੰ ਛਾਣ ਲਿਓ ਤਾਂ ਕਿ ਜਿਹੜਾ ਕਣ ਵਗੈਰਾ ਪਹਿਲਾਂ ਹੀ ਨਿਕਲ ਜੇ। ਬਾਰ-ਬਾਰ ਆਪਾਂ ਨੂੰ ਪਾਣੀ ਛਾਣਨ ਦੀ ਕੋਈ ਜ਼ਰੂਰਤ ਨਹੀਂ। ਸਿੱਧਾ ਪਾਇਓ ਇੱਕ ਚਮਚ ਤੇ ਸ਼ਿਕੰਜਵੀ ਤਿਆਰ ਹੋ ਜੂਗੀ। ਇਹਨੂੰ ਆਪਾਂ ਕਿਸੇ ਵੀ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਲਾਂਗੇ। ਜਿਹੜੇ ਵੀ ਘਰ ਦੇ ਮੈਂਬਰ ਕੰਮਾਂ ਤੇ ਬਾਹਰ ਜਾਂਦੇ ਨੇ, ਗਰਮੀ ਦਾ ਮੌਸਮ ਹੈ, ਤੁਸੀਂ ਉਹਨਾਂ ਨੂੰ ਨਾਲ ਦੇ ਸਕਦੇ ਹੋ ਤਾਂ ਕਿ ਝਟਪਟ ਸ਼ਿਕੰਜਵੀ ਬਣਾ ਕੇ ਉਹ ਪੀ ਲੈਣ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਤਿਆਰ ਕਿਵੇਂ ਕਰਨਾ? ਆਪਾਂ ਲਏ ਦੋ ਗਲਾਸ, ਅੱਧੇ ਅੱਧੇ ਨਿੰਬੂ ਦਾ ਰਸ ਆਪਾਂ ਦੋਨਾਂ 'ਚ ਹੀ ਪਾਤਾ। ਇੱਕ ਇੱਕ ਚਮਚ ਪਾਵਾਂਗੇ primix ਦਾ ਦੋਨਾਂ ਦੇ ਵਿੱਚ। ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾ ਦਾਂਗੇ ਤੇ ਦੋ ਤਿੰਨ ਆਈਸ ਦੇ ਟੁਕੜੇ ਪਾ ਦਾਂਗੇ। ਠੰਡੀ ਠਾਰ ਸ਼ਿਕੰਜਵੀ ਬਣ ਕੇ ਤਿਆਰ ਹੈ। ਬੜਾ ਹੀ ਸੋਹਣਾ ਇਹਦਾ ਕਲਰ ਆਇਆ। ਦੂਸਰੇ ਵਿੱਚ ਤੁਸੀਂ ਕੋਈ ਵੀ ਸੋਡਾ ਪਾ ਦਿਓ, ਕੋਲਡ ਡਰਿੰਕ ਪਾ ਸਕਦੇ ਹੋ ਤੇ ਜਿਵੇਂ ਆਪਾਂ ਬਾਹਰ ਲੈਮਨ ਵਗੈਰਾ ਪੀਂਦੇ ਹਾਂ, ਉਸ ਤਰ੍ਹਾਂ ਦਾ ਇਹਦਾ ਟੇਸਟ ਆਊਗਾ, ਕਿਉਂਕਿ ਸੋਡੇ ਨਾਲ ਇਹ ਸਟਰੋਂਗ ਬਣ ਜਾਂਦਾ ਤੇ ਵਧੀਆ ਟੇਸਟ ਆਉਂਦਾ ਤੇ ਇਹਦਾ ਟੇਸਟ ਵੀ ਲਾਜਵਾਬ ਹੈ। ਦੋਨੇ ਤਰ੍ਹਾਂ ਦੀ ਸ਼ਿਕੰਜਵੀ ਤਿਆਰ ਕਰਕੇ ਤੁਸੀਂ ਕਿਸੇ ਨੂੰ ਵੀ ਸਰਵ ਕਰ ਸਕਦੇ ਹੋ। ਬਹੁਤ ਮਜ਼ੇਦਾਰ ਬਣਦੀ ਹੈ ਤੇ ਮਿੰਟਾਂ ਦਾ ਕੰਮ ਹੈ। ਉਸ ਤੋਂ ਬਾਅਦ ਆਪਾਂ ਦੋ ਚਮਚ ਫੇਰ ਲਏ ਆ ਪੁਦੀਨੇ ਵਾਲੇ primix ਦੇ ਤੇ ਇਹਨੂੰ ਆਪਾਂ ਪਾ ਕੇ ਵਿੱਚ ਪਾਵਾਂਗੇ ਠੰਡਾ ਠਾਰ ਪਾਣੀ, ਥੋੜ੍ਹੇ ਜਿਹੇ ਆਈਸ ਦੇ ਟੁਕੜੇ ਮਿਕਸ ਕਰ ਦਾਂਗੇ। ਫਿਰ ਆਪਾਂ ਵਿੱਚ ਤਿੰਨ ਚਾਰ ਸਪੂਨ ਭਰ ਕੇ ਪਾਵਾਂਗੇ ਇਮਲੀ ਦੀ ਖੱਟੀ ਮਿੱਠੀ ਸੌਸ ਦੇ। ਜਿਹਨੂੰ ਖੱਟਾ ਮਿੱਠਾ ਪਸੰਦ ਹੋਇਆ ਉਹ ਪਾਇਓ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਤਾ, ਮੈਨੂੰ ਘੱਟ ਲੱਗਿਆ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਬੂੰਦੀ। ਬੂੰਦੀ ਪਾਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਬੂੰਦੀ ਬਿਨਾਂ ਇਹ ਦੋਨੇ ਚੀਜ਼ਾਂ ਬਿਲਕੁਲ ਨਹੀਂ ਬਣਨੀਆਂ। ਤੇ ਇਹ ਇੱਥੇ ਹੀ ਜਦੋਂ ਤੁਸੀਂ ਨਿੰਬੂ ਦਾ ਰਸ ਪਾਤਾ ਤੇ ਆਪਣਾ ਪਾਣੀ ਪੂਰੀ ਵਾਲਾ ਪਾਣੀ ਤਿਆਰ ਹੋ ਗਿਆ ਬਣ ਕੇ। ਮਜ਼ੇ ਨਾਲ ਤੁਸੀਂ ਇਹਨੂੰ ਪੀ ਸਕਦੇ ਹੋ। ਜਦੋਂ ਵੀ ਪਾਣੀ ਪੂਰੀ ਬਣਾਉਣੀ ਹੋਵੇ ਤਾਂ ਮਿੰਟਾਂ ਦਾ ਕੰਮ ਹੈ। ਇਹਦੇ ਵਿੱਚ ਧਨੀਏ ਨੂੰ ਗ੍ਰਾਈਂਡ ਕਰਕੇ ਤੁਸੀਂ ਪਾ ਸਕਦੇ ਹੋ, ਹਰੀ ਮਿਰਚ ਪਾ ਸਕਦੇ ਹੋ, ਤੁਹਾਡੀ ਮਰਜ਼ੀ, ਜਿਹੜੀਆਂ ਚੀਜ਼ਾਂ ਨੂੰ ਦਿਲ ਕਰੇ ਉਹੀ ਪਾ ਲਿਓ। ਹੁਣ ਤੀਜੀ ਚੀਜ਼ ਇਹਦੀ ਆਪਾਂ ਤਿਆਰ ਕਰਾਂਗੇ। ਇਸੇ ਤਰ੍ਹਾਂ ਹੀ ਰਹਿਣ ਦੇਵਾਂਗੇ। ਦੋ ਚਮਚ ਮਿਸ਼ਰੀ ਦੇ ਚਾਹੇ ਦੋ ਚਮਚ ਸ਼ੱਕਰ ਦੇ, ਆਪਣੀ ਮਰਜ਼ੀ ਨਾਲ ਇਹਦੇ ਵਿੱਚ ਮਿਕਸ ਕਰ ਦਿਓ ਤੇ ਮਜ਼ੇਦਾਰ ਜਿਹਾ jaljeera ਬਣ ਕੇ ਤਿਆਰ ਹੋ ਗਿਆ। ਜਿੰਨੇ ਜਣਿਆਂ ਨੂੰ ਮਰਜ਼ੀ ਸਰਵ ਕਰ ਦਿਓ, ਨਾਲੇ ਪੀਣਗੇ, ਤੁਹਾਡੀ ਤਾਰੀਫ ਕਰਨਗੇ। ਗਰਮੀ ਦਾ ਮੌਸਮ ਹੈ, ਇਹੋ ਜਿਹੀਆਂ ਚੀਜ਼ਾਂ ਸਾਰੇ ਭੱਜ ਭੱਜ ਕੇ ਪੀਂਦੇ ਨੇ। ਸਿੰਪਲ ਜਿਹਾ ਤਰੀਕਾ ਹੈ, jaljeera ਪਾਊਡਰ ਆਪਣਾ ਬਣਾ ਕੇ ਤੁਹਾਨੂੰ ਦੇਤਾ।
ਮਿੰਟਾਂ ਵਿੱਚ ਤੁਸੀਂ ਇਹ ਸਾਰੀਆਂ ਚੀਜ਼ਾਂ ਤਿਆਰ ਕਰ ਸਕਦੇ ਹੋ ਜਿਹੜੀਆਂ ਨੂੰ ਤੁਹਾਡਾ ਦਿਲ ਕਰੇ। ਰੈਸਿਪੀ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਹੁਣ ਜਲਦੀ ਜਲਦੀ ਪੁਦੀਨਾ ਲਿਆਓ ਤੇ ਇਹ ਪ੍ਰੀਮਿਕਸ ਬਣਾ ਕੇ ਘਰ ਵਿੱਚ ਰੱਖੋ। ਧੰਨਵਾਦ ਜੀ।